ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਪੁਲਿਸ ਨੇ ਇੱਕ ਇਦਾਂ ਦੇ ਗਰੋਹ ਨੂੰ ਕਾਬੂ ਕੀਤਾ ਹੈ ਜੋ ਆਪਣੇ ਆਪ ਨੂੰ NIA ਦੀ ਟੀਮ ਦੱਸ ਕੇ ਲੋਕਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ। ਉਸ ਤੋਂ ਬਾਅਦ ਉਹਨਾਂ ਤੋਂ ਮੋਟੀ ਰਕਮ ਵਸੂਲਦੇ ਸੀ। ਤਾਂ ਪੁਲਿਸ ਨੂੰ ਜਦੋਂ ਇਸ ਦੀ ਸ਼ਿਕਾਇਤ ਮਿਲੀ ਤਾਂ ਪੁਲਿਸ ਨੇ ਘੇਰਾ ਪਾ ਕੇ 8 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਔਰਤਾਂ ਵੀ ਸ਼ਾਮਲ ਨੇ ਤੇ ਇਹਨਾਂ ਕੋਲੋਂ ਜਾਅਲੀ ਆਈਡੀ ਕਾਰਡ ਤੇ ਨਾਲ ਹੋਰ ਵੀ ਸਮਾਨ ਜਿਹੜਾ ਮਿਲਿਆ ਹੈ, ਜਿਸ ਦੇ ਨਾਲ ਕਿ ਆਪਣੇ ਆਪ ਨੂੰ NIA ਦੀ ਟੀਮ ਦੱਸ ਕੇ ਪੂਰਾ ਲੋਕਾਂ ਤੇ ਭਰੋਸਾ ਜਮਾ ਲੈਂਦੇ ਸੀ ਕਿ ਅਸੀਂ NIA ਦੇ ਅਫਸਰ ਹਾਂ। ਜਿਸ ਤੋਂ ਬਾਅਦ ਕਈ ਲੋਕਾਂ ਨੇ ਇਹਨਾਂ ਨੂੰ ਦਿੱਤੇ ਨੇ ਪੈਸੇ, ਜਿਸ ਤੋਂ ਬਾਅਦ ਇਹਨਾਂ ਦਾ ਹੋਰ ਲਾਲਚ ਵੱਧਦਾ ਗਿਆ। ਤਾਂ ਇਹ ਚੰਡੀਗੜ੍ਹ ਮੋਹਾਲੀ ਵੱਲ ਨੂੰ ਜਦੋਂ ਵੱਧ ਰਹੇ ਸੀ ਤਾਂ ਇਸ ਦੀ ਸ਼ਿਕਾਇਤ ਦੱਸਿਆ ਜਾ ਰਿਹਾ ਕਿਸੇ ਵਿਅਕਤੀ ਨੇ ਦਿੱਤੀ ਹੈ, ਜਿਸ ਨੂੰ ਇਹਨਾਂ ਨੇ ਫੋਨ ਕੀਤਾ ਸੀ। ਤਾਂ ਉਸੇ ਵਿਅਕਤੀ ਨੇ ਜਦੋਂ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤਾਂ ਪੁਲਿਸ ਨੇ ਇਸ ਗਰੋਹ ਨੂੰ ਕਾਬੂ ਕੀਤਾ ਤੇ ਇਹਨਾਂ ਉੱਤੇ ਮਾਮਲਾ ਦਰਜ ਕਰ ਲਿਆ ਹੈ ਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਹਿਲਾਂ ਕਿੰਨੇ ਕੁ ਬੰਦਿਆਂ ਨੂੰ ਹੋਰਾਂ ਨੂੰ ਵੀ ਇਹਨਾਂ ਨੇ ਠੱਗਿਆ ਹੈ, ਉਹ ਵੀ ਪੁਲਿਸ ਪੂਰੀ ਰਿਮਾਂਡ ਰਾਹੀਂ ਜਾਂਚ ਕਰੇਗੀ, ਪੂਰੀ ਨਾਲ ਪੁੱਛਗਿੱਛ ਕਰੇਗੀ। ਤਾਂ ਇਸ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਦੇਖੋ, ਮਾਨਯੋਗ ਡੀਜੀਪੀ ਸਾਹਿਬ ਤੇ ਜਿਹੜੇ ਸਾਡੇ ਸੀਐਮ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਪੁਲਿਸ ਹੈ 24x7 ਜਿਹੜੀ ਐਕਟਿਵ ਰਹਿ ਕੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ। ਇਹਦੇ 'ਚ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਜ਼ੀਰਕਪੁਰ ਪੁਲਿਸ ਨੇ ਇੱਕ ਜਾਅਲੀ NIA ਦੀ ਟੀਮ ਜਿਹੜੀ ਬਣ ਕੇ ਲੋਕਾਂ ਨੂੰ ਲੁੱਟ ਰਹੀ ਸੀ, ਖੌਫ ਪੈਦਾ ਕਰ ਰਹੀ ਸੀਗੀ, ਠੱਗੀਆਂ ਮਾਰ ਰਹੀ ਸੀਗੀ, ਉਹਨੂੰ ਕਾਬੂ ਕੀਤਾ ਹੈ, ਜਿਸ 'ਚ ਲਗਭਗ 8 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ 8 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਕੋਲ ਦੋ ਗੱਡੀਆਂ ਵੀ ਮਿਲੀਆਂ ਤੇ ਹੋਰ ਸਮਾਨ ਮਿਲਿਆ ਹੈ। ਬੇਸਿਕਲੀ ਇਹ ਸਟੋਰੀ ਇਹ ਹੁੰਦੀ ਹੈ ਵੀ ਇਹ ਜਿਹੜੇ NIA ਦੀ ਟੀਮ ਜਾਅਲੀ ਬਣ ਕੇ ਆਈ ਸੀਗੀ, ਇਹਨਾਂ ਨੇ ਇੱਕ ਵੀਰਪਾਲ ਸਿੰਘ ਬੰਦਾ ਹੈਗਾ 39 ਸੈਕਟਰ ਦਾ, ਉਹਨੂੰ ਕਾਲ ਕੀਤੀ ਸੀ ਵੀ ਹਾਂ ਵੀ ਤੁਸੀਂ ਕੋਈ ਫਰਾਡ ਕਰਕੇ ਆਏ ਹੋ, ਦਿੱਲੀ 'ਚ ਕੋਈ ਜ਼ਮੀਨ ਵਿਕੀ ਹੈ ਤੇ ਉਹਦੇ ਪੈਸੇ ਤੁਹਾਡੇ ਖਾਤਿਆਂ 'ਚ ਆਏ ਆ। ਉਹ ਉਹਨੂੰ ਡਰਾ ਕੇ ਉਹਦੇ ਨਾਲ ਸੌਦੇਬਾਜ਼ੀ ਕਰ ਰਹੇ ਸੀ ਵੀ ਤੁਸੀਂ ਸਾਨੂੰ 50 ਲੱਖ ਦੇ ਦਿਓ, ਕਰੋੜ ਦੇ ਦਿਓ, 20 ਲੱਖ ਦੇ ਦਿਓ, ਇੱਦਾਂ ਕਰਕੇ ਇਹਦੀ ਸੌਦੇਬਾਜ਼ੀ ਚੱਲ ਰਹੀ ਸੀਗੀ। ਮੀਨ ਟਾਈਮ ਉਹਨਾਂ ਨੇ ਪੁਲਿਸ ਨੂੰ ਜਦੋਂ ਕੰਪਲੇਂਟ ਕੀਤੀ ਤੇ ਪੁਲਿਸ ਨੇ ਆਪਣੀ ਪ੍ਰੋਐਕਟਿਵਨੈਸ ਦਿਖਾਉਂਦੇ ਹੋਏ ਘੇਰਾਬੰਦੀ ਕਰਕੇ ਇੱਕ ਪ੍ਰੋਪਰ ਆਪਣੀ ਉਹਨਾਂ ਨੂੰ ਕਾਬੂ ਕੀਤਾ, ਜਿਹਦੇ 'ਚੋਂ ਸਾਨੂੰ ਦੋ ਗੱਡੀਆਂ ਬਰਾਮਦ ਹੋਈਆਂ, ਅੱਠ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਹੁਣ ਤੱਕ। ਤੇ ਉਸ ਬੰਦਿਆਂ ਦੀ ਜਿਹੜੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਈ ਵਾਰਦਾਤਾਂ ਹੋਰ ਵੀ ਕਰ ਚੁੱਕੇ ਨੇ, ਜਿਹਨਾਂ 'ਚੋਂ ਹਾਲੇ ਇੱਕ ਦੋ ਵਾਰਦਾਤਾਂ ਇਹਨਾਂ ਨੇ ਸਾਨੂੰ ਦੱਸੀਆਂ ਵੀ ਦਿੱਲੀ ਹੀ, ਜਿਵੇਂ 17 ਤਰੀਕ ਨੂੰ ਸਾਨੂੰ ਉੱਥੇ ਕੰਪਲੇਂਟ ਆਈ ਸੀ, 16 ਤਰੀਕ ਨੂੰ ਇਹ ਦਿੱਲੀ ਵੀ ਇੱਕ ਮਹੇਸ਼ ਗੁਪਤਾ ਕੋਈ ਹੈਗਾ, ਉਹਨਾਂ ਦੇ ਘਰ ਵੜ ਕੇ ਉੱਥੇ ਵੀ ਇਹ ਵਾਰਦਾਤ ਕਰਕੇ ਆਏ ਨੇ, ਜਿੱਥੋਂ 2 ਕੁ ਲੱਖ ਰੁਪਏ ਦੇ ਕਰੀਬ ਇਹ ਉੱਥੋਂ ਲੁੱਟ ਕਰਕੇ ਲੈ ਕੇ ਆਏ ਨੇ। ਤੇ ਇੱਥੇ ਸਾਡੇ ਵੀ ਇਹਨਾਂ ਨੇ ਜਦੋਂ ਇਹਨਾਂ ਨੂੰ ਕੀਤਾ ਗਿਆ, ਇਹਨਾਂ ਦੇ ਕੋਲ ਸਾਨੂੰ ਜਿਹੜੀਆਂ ਜਿਵੇਂ ਕਿ ਜਾਅਲੀ, ਸਭ ਤੋਂ ਮੇਨ ਇਸ਼ੂ ਇਹ ਵੀ ਇਹਨਾਂ ਦੇ ਕੋਲ ਸਾਨੂੰ ਜਾਅਲੀ ਆਈਡੀਜ਼ ਮਿਲੀਆਂ, ਜਿਹੜੀਆਂ ਕਿ IB ਦੀਆਂ, ਨੈਸ਼ਨਲ ਕ੍ਰਾਈਮ ਬਿਊਰੋ ਦੀਆਂ, ਤੇ ਜਾਅਲੀ ਆਧਾਰ ਕਾਰਡਸ ਮਿਲੇ ਨੇ, ਖਾਕੀ ਪੈਂਟਾਂ, ਦੋ ਗੱਡੀਆਂ, ਨਾਲ ਹੋਰ ਜੋ ਇਹ ਜਿਹਦੇ ਨਾਲ ਕਿ ਬੰਦਾ ਇੱਕ NIA ਦੀ ਟੀਮ ਦਾ ਪਾਰਟ ਲੱਗੇ, ਉਹੋ ਜਿਹੀ ਉਹਨੂੰ ਮਤਲਬ ਇੰਪਰਸੋਨੇਟ ਕਰ ਲੇ, ਉਹ ਸਾਰੇ ਕੱਪੜੇ ਸਾਨੂੰ ਜਾਂ ਉਹੋ ਜਿਹੀ ਸਾਰੀ ਸਮੱਗਰੀ ਮਿਲੀ ਹੈ। ਅਸੀਂ ਇਹਨਾਂ ਦੇ ਉੱਪਰ FIR lodge ਕਰਤੀ ਹੈ ਜਿਹੜੀ ਐਪਰੋਪ੍ਰੀਏਟ ਸੈਕਸ਼ਨਸ ਦੇ ਅੰਡਰ। ਇਹਨਾਂ ਨੂੰ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਦੇਖਦੇ ਹਾਂ ਵੀ ਹੋਰ ਕੀ ਖੁਲਾਸੇ ਹੁੰਦੇ, ਇਹਨਾਂ ਦੀ ਟੀਮ ਦੇ ਹੋਰ ਕਿਹੜਾ ਕਿਹੜਾ ਪਾਰਟ ਹੈ ਤੇ ਹੋਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਸਾਨੂੰ ਨਹੀਂ ਦੱਸੀਆਂ, ਉਹ ਹੋ ਗਈਆਂ।
ਇਹਨਾਂ 'ਚੋਂ ਕੁਝ ਬੰਦੇ ਤਾਂ ਦੇਖੋ ਜੀ ਮੋਸਟਲੀ ਦਿੱਲੀ ਦੇ ਨੇ, ਬਾਕੀ ਹਰਿਆਣੇ ਦੇ ਨੇ ਦੋ, ਇੱਕ ਬੰਦਾ ਚੰਡੀਗੜ੍ਹ ਦਾ, ਇੱਕ ਸ਼ਾਇਦ ਰੋਪੜ ਦਾ ਜੀ। ਲੇਡੀਜ਼ ਵੀ ਨਾਲ ਸ਼ਾਮਲ ਨੇ ਇਹਨਾਂ 'ਚ।
ਸਰ, ਕਿੰਨੀ ਲੇਡੀਜ਼ ਹੈਗੀਆਂ?
ਦੋ ਲੇਡੀਜ਼ ਨੇ ਇਹਨਾਂ 'ਚੋਂ ਜੀ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਸੀ?
ਦੇਖੋ, ਹਾਲੇ ਤਾਂ ਸਾਡੀ ਇਹ ਜਿਹੜੀ ਪੁੱਛਗਿੱਛ 'ਚ ਇਹਨਾਂ ਨੇ ਹਾਲੇ ਸਾਡੇ ਕੋਲ ਸਿਰਫ ਇੱਕ ਦੋ ਹੀ ਵਾਰਦਾਤਾਂ ਮੰਨੀਆਂ ਹੈ। ਪਰ ਜਿਸ ਹਿਸਾਬ ਨਾਲ ਅਸੀਂ ਹੁਣ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਕਰਕੇ, ਫੋਨਸ ਦੇ ਜਾਂ ਹੋਰ ਪੁੱਛਗਿੱਛ ਕਰਕੇ ਜਾਂ ਦੋਸ਼ੀਆਂ ਤੋਂ ਅਲੱਗ-ਅਲੱਗ ਜਿਵੇਂ ਸਾਡੇ ਇੰਟਰੋਗੇਸ਼ਨ ਚੱਲਦੀ ਹੈ, ਇਨਵੈਸਟੀਗੇਸ਼ਨ ਚੱਲਦੀ ਹੈ, ਉਸ ਹਿਸਾਬ ਨਾਲ ਹੀ ਪਤਾ ਕਰਕੇ ਫਿਰ ਦੱਸਾਂਗੇ ਡੀਪਲੀ ਵੀ ਹਾਂ ਵੀ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ, ਕਦੋਂ ਤੋਂ ਐਕਟਿਵ ਨੇ।